ਹੈਲੋ ਜੀ, ਸਾਰੇ ਭੈਣ ਭਰਾਵਾਂ ਨੂੰ ਮੇਰੇ ਵੱਲੋਂ ਸਤਿ ਸ੍ਰੀ ਅਕਾਲ। ਅੱਜ ਆਪਾਂ ਤੁਹਾਡੇ ਲਈ ਲੈ ਕੇ ਆਏ ਹਾਂ ਬਹੁਤ ਹੀ ਲਾਜਵਾਬ ਨੁਸਖਾ, ਜਿਹੜਾ ਕਿ ਤੁਸੀਂ ਇੱਕ ਵਾਰੀ ਬਣਾ ਕੇ ਇਹਨੂੰ ਲੈ ਲਿਆ ਤਾਂ ਤੁਹਾਡੇ ਹੈ ਨਾ ਪੁਰਾਣੀ ਤੋਂ ਪੁਰਾਣੀ ਜਿਵੇਂ ਕਿ ਖਾਂਸੀ, ਬਲਗਮ ਬੱਚਿਆਂ ਨੂੰ, ਵੱਡਿਆਂ ਨੂੰ ਅਕਸਰ ਰਹਿੰਦੀਆਂ ਨਾ। ਆਪਾਂ ਥੋੜਾ ਜਿਹਾ ਕੰਮ ਕਰਦੇ ਹਾਂ, ਆਪਣਾ ਸਾਹ ਚੜਨ ਲੱਗ ਜਾਂਦਾ ਤੇ ਆਪਾਂ ਨੂੰ ਨਾ ਸਰਦੀਆਂ ਗਰਮੀਆਂ, ਜਿਵੇਂ ਕਿ ਹੁਣ ਆਪਾਂ ਏਸੀ ਲਾਉਣ ਲੱਗ ਜਾਂਗੇ, ਪੱਖੇ ਲਾਉਣ ਲੱਗ ਜਾਂਗੇ, ਤਾਂ ਆਪਾਂ ਤੋਂ ਬਹੁਤ ਇਨਫੈਕਸ਼ਨ ਹੁੰਦੀ ਹੈ ਤੇ ਉਹਨਾਂ ਸਾਰਿਆਂ ਦਾ ਰਾਮਬਾਣ ਇਲਾਜ ਹੈ। ਤੁਹਾਨੂੰ ਮੈਂ ਇਹ ਕਾੜਾ ਬਣਾ ਕੇ ਵੀ ਦਿਖਾਉਂਗੀ ਤੇ ਪਹਿਲਾਂ ਆਪਾਂ ਦੱਸ ਦਿੰਦੇ ਹਾਂ ਤੁਹਾਨੂੰ ਵੀ ਕੀ ਕੀ ਚੀਜ਼ਾਂ ਇਹਦੇ ਵਿੱਚ ਆਪਾਂ ਨੇ ਲੈਣੀਆਂ ਨੇ। ਸਭ ਤੋਂ ਪਹਿਲਾਂ ਆਪਾਂ ਲਵਾਂਗੇ ਤੇਜ ਪੱਤਾ। ਤੇਜ ਪੱਤਾ ਜਿਹੜਾ ਕਿ ਆਪਾਂ ਬੇ ਲੀਫ ਵੀ ਕਹਿ ਦਿੰਦੇ ਆ, ਇਹ ਬਹੁਤ ਹੀ ਜ਼ਿਆਦਾ ਤੁਹਾਡੇ ਵਾਸਤੇ ਬੈਨੀਫਿਟ ਹੈ, ਕਿਉਂਕਿ ਜਿੰਨੀ ਵੀ ਤੁਹਾਡੇ ਅੰਦਰ ਜੰਮੀ ਹੋਈ ਬਲਗਮ ਹੈ, ਪੁਰਾਣੀ ਤੋਂ ਪੁਰਾਣੀ ਬਲਗਮ ਹੈ, ਉਹਨੂੰ ਇਹ ਦੋ ਨੁਸਖੇ ਤੁਹਾਨੂੰ ਮੈਂ ਦੱਸੂੰਗੀ, ਪਹਿਲੇ ਦਿਨ ਤੋਂ ਹੀ ਦੇਖਿਓ ਤੁਹਾਨੂੰ ਕਿੰਨਾ ਫਰਕ ਪਵੇਗਾ। ਸਭ ਤੋਂ ਪਹਿਲਾਂ ਲੈਣੇ ਨੇ ਆਪਾਂ ਨੇ ਤੇਜ ਪੱਤਾ ਤੇ ਥੋੜੀ ਜਿਹੀ ਲੈਣੀ ਆਪਾਂ ਨੇ ਮੁਲੱਠੀ ਤੇ ਇੱਕ ਲੈਣਾ ਆਪਾਂ ਅਦਰਕ। ਅਦਰਕ ਵੀ ਆਪਾਂ ਨੂੰ ਥੋੜਾ ਜਿਹਾ ਚਾਹੀਦਾ। ਥੋੜਾ ਜਿਹਾ ਆਪਾਂ ਲਵਾਂਗੇ ਗੁੜ। ਆਪਾਂ ਨੂੰ ਚਾਹੀਦੀ ਹਰੀ ਇਲਾਇਚੀ ਤੇ ਲੌਂਗ। ਬਿਲਕੁਲ ਬੇਸਿਕ ਚੀਜ਼ਾਂ ਜਿਹੜੀਆਂ ਆਪਣੇ ਕਿਚਨ ਦੇ ਵਿੱਚ ਹੈਗੀਆਂ ਨੇ, ਆਪਾਂ ਨੂੰ ਉਹੀ ਚਾਹੀਦੀਆਂ। ਥੋੜੀ ਜਿਹੀ ਸੌਂਫ ਤੇ ਥੋੜੀ ਜਿਹੀ ਅਜਵਾਇਣ ਤੇ ਥੋੜਾ ਜਿਹਾ ਆਪਾਂ ਨੂੰ ਚਾਹੀਦਾ ਹਨੀ। ਹੁਣ ਆਪਾਂ ਇਹਨੂੰ ਕਿਵੇਂ ਤਿਆਰ ਕਰਨਾ ਹੈ, ਆਓ ਆਪਾਂ ਪਹਿਲਾਂ ਤੁਹਾਨੂੰ ਤਿਆਰ ਕਰਨਾ ਦਿਖਾ ਦਈਏ। ਆਪਾਂ ਬਣਾਉਣ ਜਾ ਰਹੇ ਹਾਂ ਇੱਕ ਅਜਿਹਾ ਕਾੜਾ ਜਿਹੜਾ ਕਿ ਹਰ ਇੱਕ ਛੋਟੇ ਵੱਡਿਆਂ ਲਈ ਬਹੁਤ ਹੀ ਫਾਇਦੇਮੰਦ ਆ। ਉਹਦੇ ਵਾਸਤੇ ਆਪਾਂ ਕੀ ਲਵਾਂਗੇ? ਆਪਾਂ ਲਵਾਂਗੇ ਥੋੜਾ ਜਿਹਾ ਗੁੜ ਤੇ ਦੋ ਲਵਾਂਗੇ ਆਪਾਂ ਤੇਜ ਪੱਤੇ। ਇਹਨਾਂ ਨੂੰ ਚੰਗੇ ਤਰੀਕੇ ਨਾਲ ਧੋ ਲੈਣਾ, ਧੋ ਕੇ ਫਿਰ ਆਪਾਂ ਨੇ ਵਰਤਣਾ। ਤੇ ਦੋ ਪੱਤੇ ਆਪਾਂ ਲਵਾਂਗੇ ਅਮਰੂਦ ਦੇ, ਇਹਨਾਂ ਨੂੰ ਵੀ ਚੰਗੇ ਤਰੀਕੇ ਨਾਲ ਧੋ ਲੈਣਾ, ਧੋ ਕੇ ਫਿਰ ਆਪਾਂ ਇਹਨਾਂ ਨੂੰ ਵਿੱਚ ਪਾਵਾਂਗੇ। ਤੇ ਥੋੜੀ ਜਿਹੀ ਆਪਾਂ ਲਵਾਂਗੇ ਅਦਰਕ। ਅਦਰਕ ਨੂੰ ਤੁਸੀਂ ਕੱਦੂਕਸ਼ ਕਰਕੇ ਵੀ ਪਾ ਸਕਦੇ ਹੋ, ਅਦਰਵਾਈਜ਼ ਤੁਸੀਂ ਇਦਾਂ ਹੀ ਹਨਾ ਛਿੱਲ ਕੇ ਥੋੜਾ ਜਿਹਾ ਤੁਸੀਂ ਇੰਨਾ ਕੁ ਟੁਕੜਾ ਅਦਰਕ ਦਾ ਪਾ ਲਓ। ਤੇ ਥੋੜੀ ਜਿਹੀ ਆਪਾਂ ਪਾਵਾਂਗੇ ਸੌਂਫ, ਥੋੜੀ ਜਿਹੀ ਅਜਵਾਇਣ ਤੇ ਇੱਕ ਵੱਡੀ ਇਲਾਇਚੀ। ਤੇ ਇੱਕ ਚੀਜ਼ ਹੋਰ ਹੈ, ਉਹ ਆਪਾਂ ਕੀ ਪਾਵਾਂਗੇ? ਉਹ ਨੇ ਲੌਂਗ। ਲੌਂਗ ਆਪਾਂ ਪਾਵਾਂਗੇ ਦੋ ਤੇ ਜਿਹੜੀ ਹਰੀ ਇਲਾਇਚੀ ਹੈ ਇਹ ਆਪਾਂ ਪਾਵਾਂਗੇ ਇੱਕ। ਇਹਨੂੰ ਥੋੜਾ ਜਿਹਾ ਪੀਸ ਕੇ, ਕੁੱਟ ਕੇ, ਸਵਾਰ ਕੇ ਆਪਾਂ ਪਾ ਲਾਂਗੇ। ਹੁਣ ਇਹਨੂੰ ਜਿਹੜਾ ਆਪਣਾ ਪਾਣੀ ਹੈ, ਇਹਨੂੰ ਆਪਾਂ ਚੰਗੇ ਤਰੀਕੇ ਨਾਲ ਰਿੰਨਾਂਗੇ। ਇਹਨੂੰ ਰਿੰਨਣਾ ਕਿੰਨਾ ਟਾਈਮ? ਘੱਟੋ ਘੱਟ ਦਸ ਮਿੰਟ, ਪੰਜ ਮਿੰਟ ਜ਼ਰੂਰ ਰਿੰਨਣਾ, ਕਿਉਂਕਿ ਜਦੋਂ ਇਹ ਪਾਣੀ ਹੈ ਅੱਧਾ ਨਾ ਰਹਿ ਜੇ, ਉਦੋਂ ਤੱਕ ਆਪਾਂ ਇਹਨੂੰ ਰਿੰਨਾਂਗੇ। ਤੇ ਤੇ ਇਹ ਪਾਣੀ ਕਿਸ ਚੀਜ਼ ਲਈ ਹੈ, ਇਹ ਮੈਂ ਤੁਹਾਨੂੰ ਦੱਸੂੰਗੀ। ਅਗਰ ਤੁਸੀਂ ਇਸ ਚੀਜ਼ ਨੂੰ ਬਣਾ ਕੇ ਇੱਕ ਵਾਰੀ ਪੀ ਲਿਆ ਨਾ ਦਿਨ ਵਿੱਚ, ਤਾਂ ਤੁਹਾਡੀਆਂ ਬਹੁਤ ਸਾਰੀਆਂ ਬਿਮਾਰੀਆਂ ਖਤਮ ਹੋਣਗੀਆਂ। ਉਹ ਕਿਹੜੀਆਂ-ਕਿਹੜੀਆਂ ਨੇ, ਆਓ ਮੈਂ ਤੁਹਾਨੂੰ ਦੱਸਦੀ ਹਾਂਗੀ। ਜਿਵੇਂ ਕਿ ਆਪਾਂ ਨੂੰ ਨਾ ਅਕਸਰ ਕਹਿੰਦੇ ਆ ਵੀ ਆਪਣੇ ਰੇਸ਼ਾ ਜੰਮ ਗਿਆ ਹੈਗਾ। ਰੇਸ਼ਾ ਜਦੋਂ ਜ਼ਿਆਦਾ ਹੋ ਜਾਂਦਾ ਤਾਂ ਉਹ ਹੱਡਾਂ ਗੋਡਿਆਂ ਦੇ ਵਿੱਚ ਜੰਮਣ ਲੱਗ ਜਾਂਦਾ। ਆਪਾਂ ਕਹਿੰਦੇ ਵੀ ਅਕਸਰ ਇਨਸਾਨ ਹਨਾ ਚੰਗਾ ਭਲਾ ਸੀਗਾ, ਵੀ ਇੱਕੋ ਦਮ ਉਹਨੂੰ ਕੀ ਹੋ ਗਿਆ ਜਿਹੜਾ ਕਿ ਉਹਦੇ ਜਿਹੜੇ ਸਰੀਰ ਦੇ ਵਿੱਚ ਦਰਦਾਂ ਨੇ ਉਹ ਸ਼ੁਰੂ ਹੋ ਗਈਆਂ ਨੇਗੀਆਂ। ਪੁਰਾਣੀ ਤੋਂ ਪੁਰਾਣੀ ਫੇਫੜਿਆਂ ਦੇ ਵਿੱਚ ਜੰਮੀ ਹੋਈ ਬਲਗਮ, ਖਾਂਸੀ, ਜਿਵੇਂ ਕਿ ਆਪਾਂ ਕਹਿ ਦਿੰਦੇ ਵੀ ਹਨਾ ਵੀ ਮੇਰੇ ਅੰਦਰ ਦਰਦ ਹੋ ਰਿਹਾ ਤੇ ਮੇਰੇ ਬਲਗਮ ਬਹੁਤ ਜੰਮ ਚੁੱਕੀ ਹੈ।
ਇਹ ਚੀਜ਼ ਜੋ ਆਪਾਂ ਬਣਾ ਰਹੇ ਹਾਂ, ਇਹ ਇੱਕ ਰਾਮਬਾਣ ਇਲਾਜ ਹੈ ਤੇ ਆਓ ਆਪਾਂ ਤੁਹਾਨੂੰ ਦਿਖਾਉਂਦੇ ਹਾਂ ਇਹਨੂੰ। ਹਾਂਜੀ, ਹੁਣ ਆਪਾਂ ਜਿਹੜਾ ਇਹ ਆਪਣੇ ਬਣਾਇਆ ਪਾਣੀ, ਇਹਨੂੰ ਆਪਾਂ ਪੁਣ ਲਾਂਗੇ। ਇਹਨੂੰ ਤੁਸੀਂ ਸਟੀਲ ਦੇ ਗਲਾਸ 'ਚ ਪੁਣ ਲੈਣਾ, ਫਿਰ ਉਸ ਤੋਂ ਬਾਅਦ ਆਪਾਂ ਇਹਨੂੰ ਥੋੜਾ ਜਿਹਾ ਠੰਡਾ ਕਰਾਂਗੇ ਤੇ ਫਿਰ ਕਿਵੇਂ ਆਪਾਂ ਇਹਨੂੰ ਲੈਣਾ, ਕੀ ਚੀਜ਼ ਵਾਸਤੇ ਲੈਣਾ, ਤੇ ਆਓ ਆਪਾਂ ਤੁਹਾਨੂੰ ਸਾਰੀ ਜਾਣਕਾਰੀ ਦਿੰਨੇ ਆ। ਹਾਂਜੀ, ਤੇ ਹੁਣ ਆਪਾਂ ਨੇ ਇਹਨੂੰ ਇੱਕ ਕੱਚ ਦੇ ਗਲਾਸ ਦੇ ਵਿੱਚ ਪਾ ਲਿਆਗਾ ਤੇ ਨਾਲ ਲਵਾਂਗੇ ਆਪਾਂ ਥੋੜਾ ਜਿਹਾ ਹਨੀ। ਹਨੀ ਤੁਹਾਡੇ ਕੋਲੇ ਹੈ ਨਾ ਘਰ ਦਾ, ਜਿਹੜਾ ਆਪਾਂ ਮਖਿਆਲ ਕਹਿ ਦਿੰਦੇ ਆ, ਘਰ ਦਾ ਹੈਗਾ ਤਾਂ ਬਹੁਤ ਜ਼ਿਆਦਾ ਉਹਦਾ ਵਧੀਆ, ਨਹੀਂ ਤੁਸੀਂ ਕੋਈ ਵੀ ਡਾਵਰ ਦਾ, ਪਤੰਜਲੀ ਵਾਲਿਆਂ ਦਾ ਨਾ ਕੋਈ ਵੀ ਤੁਸੀਂ ਲੈ ਸਕਦੇ ਹੋਗੇ। ਹੁਣ ਤੁਸੀਂ ਨੇ ਕਰਨਾ ਕੀ ਹੈ, ਇਹਨੂੰ ਕਾੜੇ ਨੂੰ ਤੁਸੀਂ ਨੇ ਸ਼ਾਮ ਨੂੰ ਜਦੋਂ ਆਪਾਂ ਨੇ ਸੌਣਾ, ਉਸ ਟਾਈਮ ਤੁਸੀਂ ਨੇ ਇਹਨੂੰ ਗਰਮ-ਗਰਮ ਨੂੰ ਪੀਣਾ। ਜਿੰਨੀ ਵੀ ਪੁਰਾਣੀ, ਜਿਵੇਂ ਕਿ ਆਪਾਂ ਕਹਿ ਦਿੰਦੇ ਵੀ ਮੈਂ ਨਾ ਹਰ ਟਾਈਮ ਗਲੇ ਦੇ ਵਿੱਚ ਨਾ ਖਾਰਸ ਜੀ ਹੋਈ ਜਾਂਦੀ ਹੈ, ਗਲੇ ਦੇ ਵਿੱਚ ਬਲਗਮ ਹੋਈ ਜਾਂਦੀ ਹੈ। ਕਈ ਭੈਣ ਭਰਾਵਾਂ ਨੂੰ ਨਾ ਇੱਥੇ ਆਪਣੇ ਜਿਵੇਂ ਛਾਤੀ ਦੇ ਵਿੱਚ ਬਲਗਮ ਜਾਮ ਹੋ ਜਾਂਦੀ ਹੈ ਜਾਂ ਆਪਣੇ ਫੇਫੜਿਆਂ ਤੇ ਆਪਾਂ ਕਹਿ ਦਿੰਦੇ ਆ ਨਾ ਵੀ ਬਲਗਮ ਜੰਮੀ ਪਈ ਹੈਗੀ, ਬਹੁਤ ਇਲਾਜ ਕਰਵਾ ਕਰਵਾ ਕੇ ਅਸੀਂ ਜ਼ੋਰ ਲਾ ਲਿਆ, ਅੰਗਰੇਜ਼ੀ ਦਵਾਈਆਂ ਖਾ ਖਾ ਕੇ। ਦੇਖੋ, ਅੰਗਰੇਜ਼ੀ ਦਵਾਈਆਂ ਲੈਣੀਆਂ ਚਾਹੀਦੀਆਂ ਨੇ, ਮੈਂ ਇਹ ਨਹੀਂ ਕਹਿੰਦੀ ਵੀ ਨਹੀਂ ਲੈਣੀਆਂ ਚਾਹੀਦੀਆਂ, ਪਰ ਉਹ ਕਿਸੇ ਹੱਦ ਤੱਕ, ਕਿਉਂਕਿ ਉਹ ਫਾਇਦੇ ਦੀ ਜਗ੍ਹਾ ਨੁਕਸਾਨ ਤੁਹਾਨੂੰ ਜ਼ਿਆਦਾ ਕਰ ਦਿੰਦੀਆਂ ਨੇਗੀਆਂ, ਕਿਉਂਕਿ ਦਵਾਈਆਂ ਬਹੁਤ ਤੇਜ਼ ਹੁੰਦੀਆਂ ਨੇ ਤਾਂ ਕਿਸੇ ਨਾ ਕਿਸੇ ਚੀਜ਼ ਤੇ ਆਪਾਂ ਨੂੰ ਉਹਨਾਂ ਦੀ ਇਨਫੈਕਸ਼ਨ ਹੋਣ ਹੀ ਲੱਗ ਜਾਂਦੀ ਹੈ, ਨਹੀਂ ਸਕਿਨ ਦੇ ਉੱਪਰ ਤਾਂ ਹੋਵੇਗੀ ਹੋਵੇਗੀ। ਤੇ ਜਿਹੜਾ ਇਹ ਕਾੜਾ ਹੈ ਨਾ, ਇਹ ਤੁਹਾਡੇ ਵਾਸਤੇ ਇੱਕ ਅੰਮ੍ਰਿਤ ਹੈਗਾ। ਤੁਸੀਂ ਇਹਨੂੰ ਪਹਿਲੇ ਦਿਨ ਜਦੋਂ ਪੀਓਗੇ ਨਾ ਤਾਂ ਦੇਖਿਓ ਤੁਹਾਨੂੰ ਇਸ ਚੀਜ਼ ਦਾ ਕਿੰਨਾ ਜ਼ਿਆਦਾ ਫਰਕ ਪਵੇਗਾ। ਜਿੰਨੀ ਵੀ ਤੁਹਾਡੇ ਅੰਦਰ ਜੰਮੀ ਹੋਈ ਬਲਗਮ ਹੈ, ਜਿਵੇਂ ਕਿ ਹੈਮੋਪੈਥੀ ਪੈਥੀ ਦੀ ਦਵਾਈ ਹੈ ਨਾ ਜਿਹੜੀ, ਇਹ ਉਸੇ ਤਰੀਕੇ ਨਾਲ ਹੀ ਕੰਮ ਕਰਦੇ, ਕਿਉਂਕਿ ਉਹ ਵੀ ਜਿਹੜਾ ਜੜੀ ਬੂਟਿਆਂ ਦਾ ਇੱਕ ਅਰਕ ਹੀ ਹੁੰਦਾ। ਹੈਮੋਪੈਥੀ ਦੀ ਦਵਾਈ ਹੈ ਜਿਹੜੀ, ਜਿਹੜੀ ਆਪਣੀ ਆਯੁਰਵੈਦਿਕ ਵਾਲਿਆਂ ਦੀ ਹੈ, ਉਹ ਦੇਖੋ ਜੜੀ ਬੂਟੀਆਂ ਦੀ ਜਿਹੜੀ ਪੀਸ ਪੀਸ ਕੇ ਉਹਨਾਂ ਨੂੰ ਬਣਾਇਆ ਜਾਂਦਾ ਹੈਗਾ। ਤੇ ਜਿਹੜੀ ਐਲੋਪੈਥੀ, ਉਹ ਤੁਹਾਨੂੰ ਪਤਾ ਹੀ ਹੈ ਵੀ ਉਹਦੇ ਵਿੱਚ ਤਾਂ ਬਹੁਤ ਸਾਰੇ ਕੈਮੀਕਲ ਪਾਏ ਜਾਂਦੇ ਨੇ ਤਾਂ ਉਹ ਦਵਾਈ ਬਣਦੀ ਹੈਗੀ। ਤਾਂ ਤੁਸੀਂ ਕਰਨਾ ਕੀ ਹੈ, ਦੇਖੋ ਮੈਂ ਤੁਹਾਨੂੰ ਪੂਰੀ ਵਿਧੀ ਇਸ ਚੀਜ਼ ਦੀ ਦੱਸਤੀ ਹੈਗੀ। ਇਹ ਛੋਟੇ ਨੂੰ ਵੀ, ਵੱਡੇ ਨੂੰ ਵੀ, ਤੁਸੀਂ ਕਿਸੇ ਨੂੰ ਵੀ ਦੇ ਸਕਦੇ ਹੋ। ਜਿਵੇਂ ਕਿ ਹੁਣ ਛੋਟੇ ਬੱਚਿਆਂ ਨੂੰ ਨਾ ਬਹੁਤ ਜ਼ਿਆਦਾ ਬਲਗਮ ਦੀ ਪ੍ਰੋਬਲਮ ਰਹਿੰਦੀ ਹੈ, ਸਾਰਾ ਦਿਨ ਛਾਤੀ ਘਰ ਘਰ ਕਰਦੀ ਰਹਿੰਦੀ ਹੈ ਨਾ, ਹਜ਼ਾਰਾਂ ਰੁਪਇਆ ਖਰਾਬ ਕਰਦੇ ਨੇ, ਆਪਾਂ ਨੂੰ ਠੀਕ ਨਹੀਂ ਹੁੰਦੀ। ਵਿੱਚ ਆਪਾਂ ਕਹਿੰਦੇ ਵੀ ਦਮੇ ਦੀ ਪ੍ਰੋਬਲਮ ਹੈ, ਜਿਨ੍ਹਾਂ ਨੂੰ ਸਾਹ ਦੀ ਪ੍ਰੋਬਲਮ ਹੈ, ਉਹਨਾਂ ਵਾਸਤੇ ਵੀ ਇਹ ਰਾਮਬਾਣ ਇਲਾਜ ਹੈਗਾ। ਤੁਸੀਂ ਇਹਨੂੰ ਲਗਾਤਾਰ ਕਿੰਨੇ ਦਿਨ ਪੀਣਾ? ਅਗਰ ਤੁਹਾਨੂੰ ਨਾਰਮਲ ਹੈ ਨਾ ਜਿਵੇਂ ਖਾਂਸੀ ਜ਼ੁਕਾਮ ਹੈਗਾ ਤਾਂ ਤੁਸੀਂ ਇਹਨੂੰ ਦੋ ਚਾਰ ਦਿਨ ਪੀ ਲਓ। ਅਗਰ ਤੁਹਾਨੂੰ ਦਮੇ ਦੀ ਪ੍ਰੋਬਲਮ ਹੈ ਤਾਂ ਤੁਸੀਂ ਇਹਨੂੰ ਪੰਦਰਾਂ ਵੀਹ ਦਿਨ ਲਗਾਤਾਰ ਪੀਓ। ਜਿੰਨੀ ਵੀ ਤੁਹਾਡੇ ਅੰਦਰ ਇਨਫੈਕਸ਼ਨ ਹੈ, ਜਿੰਨੀ ਵੀ ਤੁਹਾਡੇ ਅੰਦਰ ਜੰਮੀ ਹੋਈ ਬਲਗਮ ਵਗੈਰਾ, ਉਹ ਸਾਰੇ ਨੂੰ ਇਹ ਐਦਾਂ ਸਾਫ਼ ਕਰ ਦੋ ਜਿਵੇਂ ਕਿ ਇੱਕ ਫਿਲਟਰ ਲੱਗਿਆ ਹੁੰਦਾ ਹੈਗਾ, ਹਨਾ। ਇੱਕ ਚੀਜ਼ ਮੈਂ ਤੁਹਾਨੂੰ ਹੋਰ ਦੱਸਦੀ ਹਾਂ, ਵੀਡੀਓ ਨੂੰ ਸਕਿਪ ਨਾ ਕਰਿਆ ਕਰੋ, ਕਿਉਂਕਿ ਦੇਖੋ ਇਦਾਂ ਦੀਆਂ ਚੀਜ਼ਾਂ ਨਾ ਤੁਹਾਨੂੰ ਪੰਜ ਦਸ ਮਿੰਟ ਦੇ ਵਿੱਚ ਪਤਾ ਲੱਗ ਰਹੀਆਂ ਨੇ, ਨਹੀਂ ਤੁਸੀਂ ਨਾ ਬਹੁਤ ਪੈਸਾ ਖਰਾਬ ਕਰਦੇ ਹੋ ਤੇ ਉਹਦੇ ਨਾਲ ਠੀਕ ਵੀ ਨਹੀਂ ਹੁੰਦੇ। ਠੀਕ ਹੋਣਾ ਨਾ ਹੋਣਾ ਇਹ ਵਾਹਿਗੁਰੂ ਜੀ ਦੇ ਹੱਥ ਹੈਗਾ, ਹਨਾ। ਪਰ ਮੈਂ ਅਕਸਰ ਕਹਿੰਦੀ ਹਾਂ ਵੀ ਜਦੋਂ ਵੀ ਤੁਸੀਂ ਕੋਈ ਦਵਾਈ ਲੈਂਦੇ ਹੋ, ਕੋਈ ਕਾੜਾ ਲੈਂਦੇ ਹੋ, ਕੁਝ ਵੀ ਕਰਦੇ ਹੋ ਤਾਂ ਅਰਦਾਸ ਜ਼ਰੂਰ ਕਰਿਆ ਕਰੋ ਤਾਂ ਕਿ ਵਾਹਿਗੁਰੂ ਜੀ ਤੁਹਾਨੂੰ ਉਸ ਚੀਜ਼ ਤੋਂ ਜ਼ਿਆਦਾ ਰਾਹਤ ਦੇ ਦੇਣ। ਹੁਣ ਇਹਨੂੰ ਪੀਣਾ ਕਿਵੇਂ ਹੈ? ਰਾਤ ਨੂੰ ਜਦੋਂ ਤੁਸੀਂ ਸੌਣਾ ਹੈ, ਕੁਛ ਨਹੀਂ ਹੈ ਨਾ, ਉਸ ਤੋਂ ਬਾਅਦ ਖਾਣਾ ਪੀਣਾ, ਸੌਣਾ ਹੈ ਜਦੋਂ ਤੁਸੀਂ ਨੇ ਉਸ ਟਾਈਮ ਇਸ ਨੂੰ ਗਰਮ ਗਰਮ ਨੂੰ ਇਸ ਤਰੀਕੇ ਨਾਲ ਘੁੱਟਾ ਘੁੱਟ ਕਰਕੇ ਪੀ ਲੈਣਾ। ਇਹ ਬਹੁਤ ਟੇਸਟੀ ਹੈ, ਐ ਨਹੀਂ ਹੈਗਾ ਵੀ ਇਹ ਹੈ ਨਾ ਟੇਸਟੀ ਨਹੀਂ ਹੈਗਾ। ਤੇ ਇੱਕ ਚੀਜ਼ ਤੁਸੀਂ ਹੋਰ ਕਰਨੀ ਹੈ, ਇਹ ਤਾਂ ਕਾੜਾ ਬਣਾ ਕੇ ਤੁਸੀਂ ਪੀਣਾ ਹੀ ਪੀਣਾ ਹੈਗਾ। ਬੱਚਾ ਤਾਂ ਤੁਸੀਂ ਅੱਧਾ ਗਲਾਸ ਦੇ ਦਿਓ, ਬੁੜਾ ਬਜ਼ੁਰਗ ਹੈ ਤਾਂ ਪੂਰਾ ਦੇ ਦਿਓ। ਇੱਕ ਤੁਸੀਂ ਕੀ ਕਰਨਾ, ਇੱਕ ਪਿਆਜ਼ ਲੈ ਲੈਣਾ, ਉਹਦਾ ਕੱਦੂਕਸ਼ ਕਰ ਲੈਣਾ, ਉਹਦਾ ਰਸ ਨਿਚੋੜ ਲੈਣਾ। ਇੱਕ ਨਾ ਐਡੀ ਕੁ ਬਸ ਗਠੀ ਅਦਰਕ ਦੀ ਲੈ ਲੈਣੀ ਹੈ, ਉਹਦਾ ਵੀ ਮਤਲਬ ਕਿ ਕੱਦੂਕਸ਼ ਕਰ ਲੈਣਾ, ਉਹਨੂੰ ਵੀ ਨਿਚੋੜ ਲੈਣਾ। ਇੱਕ ਚਮਚ ਪਿਆਜ਼ ਦੇ ਰਸ ਦਾ, ਇੱਕ ਚਮਚ ਅਦਰਕ ਦੇ ਰਸ ਦਾ, ਦੋਨਾਂ ਨੂੰ ਇੱਕ ਕੌਲੀ ਦੇ ਵਿੱਚ ਪਾ ਲੈਣਾ ਤੇ ਫਿਰ ਇੱਕ ਚਮਚ ਤੁਸੀਂ ਸ਼ਹਿਦ ਦਾ ਪਾ ਲੈਣਾ, ਮਖਿਆਲ ਦਾ ਜਿਹਨੂੰ ਆਪਾਂ ਕਹਿੰਦੇ ਆ ਸ਼ਹਿਦ ਕਹਿ ਦਿੰਦੇ ਆ ਨਾ, ਹਨੀ ਕਹਿ ਦਿੰਦੇ ਆ, ਉਹਦਾ ਪਾ ਲੈਣਾ। ਤਿੰਨਾਂ ਨੂੰ ਤੁਸੀਂ ਨੇ ਸਵੇਰੇ ਰੱਖ ਦੇਣਾ, ਸ਼ਾਮ ਨੂੰ ਮਤਲਬ ਕਿ ਉਹਨੂੰ ਚਟਾਉਣਾ। ਜੇ ਬੱਚਾ ਤਾਂ ਉਹਨੂੰ ਇੱਕ ਚਮਚ ਚਟਾਉਣਾ, ਵੱਡਾ ਤਾਂ ਉਹਨੂੰ ਉਹ ਸਾਰੇ ਦੋਹੇ ਚਮਚ ਤਿੰਨੇ ਚਟਾ ਦਿਓ, ਹਨਾ। ਅਗਰ ਤੁਹਾਡੇ ਕੋਲੇ ਸ਼ਾਮ ਨੂੰ ਤੁਸੀਂ ਰੱਖਦੇ ਹੋ ਤਾਂ ਉਹਨੂੰ ਸਵੇਰੇ ਲੈਣਾ, ਮਤਲਬ ਕਿ ਬਾਰਾਂ ਘੰਟੇ ਇਸ ਚੀਜ਼ ਨੂੰ ਰੱਖਣੀ ਰੱਖਣਾ। ਇਹ ਇੱਕ ਦਵਾਈ ਹੈਗੀ ਜਿਹੜੀ ਕਿ ਸਾਨੂੰ ਵੀ ਕਿਸੇ ਬਹੁਤ ਵੱਡੇ ਮਹਾਂਪੁਰਸ਼ਾਂ ਨੇ ਇਹ ਦੱਸੀ ਸੀ, ਜਿਹੜੇ ਕਿ ਇਹ ਚੀਜ਼ਾਂ ਦੇ ਬਹੁਤ ਮਾਹਿਰ ਨੇ। ਇਹ ਚੀਜ਼ ਸਾਡੇ ਮੰਮੀ ਜੀ ਨੂੰ ਨਾ ਦਮੇ ਵਾਂਗੂ ਹੋ ਜਾਂਦਾ ਹੁੰਦਾ ਸੀ, ਹਰ ਸਾਲ ਬਹੁਤ ਜ਼ਿਆਦਾ ਹੋ ਜਾਂਦਾ ਸੀ। ਉਹ ਇੰਨਾ ਕੰਮ ਕਰਦੇ ਸੀਗੇ ਤੇ ਹੁਣ ਨਾ ਉਹਨਾਂ ਨੂੰ ਗਠੀਏ ਦੀ ਪ੍ਰੋਬਲਮ ਹੋ ਗਈ ਸੀ। ਤੇ ਇਹ ਸਾਰੇ ਕਹਿੰਦੇ ਵੀ ਹਨਾ ਵੀ ਇਹ ਕਿਵੇਂ ਹੋ ਗਿਆ, ਵੀ ਇੰਨਾ ਕੰਮਕਾਜ ਕਰਦੇ ਕਰਦੇ ਵੀ ਇਹ ਗਠੀਆ ਕਿਵੇਂ ਹੋ ਗਿਆ ਸਾਡਾ। ਜਿਹੜਾ ਇਹ ਆਪਣਾ ਰੇਸ਼ਾ ਹੈ ਨਾ, ਜਿਵੇਂ ਕਿ ਆਪਣੀ ਛੋਟੀ ਉਮਰ ਦੇ ਵਿੱਚ ਵਾਲ ਸਫੈਦ ਹੋਣੇ, ਆਪਣੀ ਅੱਖਾਂ ਦੀ ਰੋਸ਼ਨੀ ਘਟ ਜਾਣੀ, ਆਪਣੇ ਹੱਡਾਂ ਗੋਡਿਆਂ ਵਿੱਚ ਦਰਦ ਰਹਿਣਾ ਜਾਂ ਗਠੀਆ, ਈ ਐਸ ਆਰ, ਇਹ ਸਾਰਾ ਕੁਝ ਹੋਣਾ, ਤਾਂ ਇਹ ਜਿਹੜਾ ਹੈਗਾ ਹੈਗਾ ਇਹ ਆਪਣੇ ਜਿਹੜਾ ਆਪਣਾ ਨਜ਼ਲਾ ਜ਼ੁਕਾਮ ਹੈ, ਕਫ ਹੈ, ਆਪਣੇ ਇਹ ਅੰਦਰ ਜੰਮਦੀ ਆ। ਕਈ ਆਪਾਂ ਕਹਿੰਦੇ ਆ ਵੀ ਆਪਣਾ ਜਿਹੜਾ ਨਜ਼ਲਾ ਨਾ ਅੰਦਰ ਡਿੱਗਦਾ, ਉਹ ਇਹ ਅੰਦਰ ਡਿੱਗਦਾ ਨਾ, ਉਹ ਤੁਹਾਡੀ ਬਾਡੀ ਤੇ ਲਾ ਲਓ ਤੁਸੀਂ ਇੱਕ ਜ਼ਹਿਰ ਦੇ ਬਰਾਬਰ ਹੈ, ਜਿਹੜਾ ਕਿ ਤੁਹਾਡੀ ਬਾਡੀ ਤੁਹਾਡੇ ਅੰਗਾਂ ਨੂੰ ਜਾਮ ਕਰ ਰਿਹਾ, ਖਤਮ ਕਰ ਰਿਹਾ ਹੈਗਾ। ਅੱਗੇ ਬਜ਼ੁਰਗ ਇਦਾਂ ਦੇ ਕਾੜੇ ਵਗੈਰਾ ਲੈਂਦੇ ਰਹਿੰਦੇ ਸੀ, ਤਾਂਹੀਓ ਉਹ ਤੰਦਰੁਸਤ ਰਹਿੰਦੇ ਸੀਗੇ। ਹੁਣ ਆਪਾਂ ਅੰਗਰੇਜ਼ੀ ਦਵਾਈਆਂ ਲੈ ਲੈਂਦੇ, ਉਹ ਸਗੋਂ ਬਾਹਰ ਕੱਢਣ ਦੀ ਬਜਾਏ ਉਹਨੂੰ ਅੰਦਰ ਹੀ ਜਾਮ ਕਰ ਦਿੰਦੇ ਨੇ, ਹੋਰ ਉਹਨਾਂ ਨੂੰ ਹਨਾ ਆਪਣੇ ਸਰੀਰ ਨੂੰ ਬੇਕਾਰ ਕਰ ਦਿੰਦੀਆਂ ਨੇ। ਤਾਂ ਤੁਸੀਂ ਇਦਾਂ ਦੀਆਂ ਹੋਮ ਰੈਮਡੀਆਂ ਨਾ ਘਰ ਵਿੱਚ ਬਣਾ ਕੇ ਵਰਤਿਆ ਕਰੋ। ਮੈਂ ਇਹ ਨਹੀਂ ਕਹਿੰਦੀ ਵੀ ਮੈਨੂੰ ਦੇਖ ਕੇ ਵਰਤੋ, ਤੁਸੀਂ ਕਿਤੋਂ ਵੀ ਗੂਗਲ ਤੋਂ ਸਰਚ ਕਰ ਲਓ, ਤੁਸੀਂ ਹਨਾ ਕਿਤੋਂ ਵੀ ਸਰਚ ਕਰ ਲਓ ਤਾਂ ਤੁਹਾਨੂੰ ਬਹੁਤ ਵੱਡੇ ਵੱਡੇ ਵਿਦਵਾਨਾਂ ਦੀਆਂ, ਵੱਡੇ ਵੱਡੇ ਹਨਾ ਜਿਹੜੇ ਆਯੁਰਵੈਦਿਕ ਵਾਲੇ ਨੇ, ਹੈਮੋਪੈਥੀ ਵਾਲੇ ਨੇ, ਤੁਹਾਨੂੰ ਉਹਨਾਂ ਦੀ ਵੀਡੀਓ ਨਿਕਲ ਆਉਣੀਆਂ। ਦੇਖੋ, ਮੈਂ ਅਕਸਰ ਕਹਿੰਦੀ ਹੁੰਦੀ ਵੀ ਕੋਈ ਵੀ ਚੀਜ਼ ਲੈਣੀ ਹੈਗੀ ਨਾ, ਕੋਈ ਵੀ ਤੁਹਾਨੂੰ ਦੱਸਦਾ YouTube ਤੇ, ਤਾਂ ਪਹਿਲਾਂ ਉਹਨੂੰ ਸਰਚ ਕਰ ਲਿਆ ਕਰੋ ਵੀ ਇਸ ਚੀਜ਼ ਦਾ ਸਾਨੂੰ ਕੀ ਬੈਨੀਫਿਟ ਨੇ, ਹਨਾ। ਕਈ ਵਾਰੀ ਕਿਸੇ ਦੀ ਬਾਡੀ ਤੇ ਉਸ ਚੀਜ਼ ਦਾ ਇਨਫੈਕਸ਼ਨ ਵੀ ਹੋ ਜਾਂਦੀ ਹੈ, ਕਿਸੇ ਨਾ ਕਿਸੇ ਚੀਜ਼ ਤੋਂ ਅਲਰਜੀ ਵੀ ਹੋ ਜਾਂਦੀ ਹੈ। ਤਾਂ ਤੁਸੀਂ ਇਹ ਚੀਜ਼ ਜਿਹਨੂੰ ਵੀ ਪੁਰਾਣੀ ਤੋਂ ਪੁਰਾਣੀ ਖਾਂਸੀ, ਦਮਾ, ਸਾਹ ਦੀ ਪ੍ਰੋਬਲਮ ਹੈ, ਤਾਂ ਇਹ ਚੀਜ਼ ਨੂੰ ਤੁਸੀਂ ਲਗਾਤਾਰ ਪੰਦਰਾਂ ਦਿਨ ਲਓ ਤਾਂ ਦੇਖਿਓ ਤੁਹਾਨੂੰ ਕਿੰਨਾ ਫਰਕ ਪੈਂਦਾ। ਜਿਹੜੀ ਮੈਂ ਤੁਹਾਨੂੰ ਉਹ ਦੱਸੀ ਹੈ ਵੀ ਅਦਰਕ ਪਿਆਜ਼ ਦੇ ਵਾਲੀ ਪਾਣੀ ਵਾਲੀ, ਉਹਨੂੰ ਤੁਸੀਂ ਤਿੰਨ ਦਿਨ ਲੈਣਾ। ਕਈ ਭੈਣ ਭਰਾਵਾਂ ਨੂੰ ਜਿਵੇਂ ਉਹ ਅਦਰਕ ਪਿਆਜ਼ ਦਾ ਜਿਹੜਾ ਹੈ ਨਾ ਰਸ ਹੈ, ਉਹਦੇ ਜਿਵੇਂ ਆਪਣਾ ਗਲਾ ਖਰਾਬ ਹੈ ਤਾਂ ਉਹਦੇ ਵਿੱਚ ਕਈ ਵਾਰੀ ਹੁੰਦਾ ਵੀ ਹਾਂ ਮੈਨੂੰ ਨਾ ਜਲਨ ਹੁੰਦੀ ਜਦੋਂ ਮੈਂ ਅਦਰਕ ਵਾਲਾ ਪਾਣੀ ਪੀਂਦੀ ਹਾਂ, ਤਾਂ ਤੁਸੀਂ ਨਾ ਦੋ ਤਿੰਨ ਪੱਤੇ ਅਮਰੂਦ ਦੇ ਲੈ ਲੈਣੇ ਆ, ਦੋ ਤਿੰਨ ਪੱਤੇ ਆਪਣੇ ਜਾਮਣ ਦੇ ਲੈ ਲੈਣੇ ਆ, ਉਹਨਾਂ ਨੂੰ ਚੰਗੇ ਤਰੀਕੇ ਨਾਲ ਉਬਾਲ ਲੈਣਾ, ਉਹਦੇ ਗਰਾਰੇ ਵੀ ਕਰ ਲਓ, ਉਹਦੀ ਇੱਕ ਦੋ ਘੁੱਟ ਅੰਦਰ ਵੀ ਲੰਘਾ ਲਓ, ਤਾਂ ਤੁਹਾਡੀ ਗਲੇ ਦੀ ਇਨਫੈਕਸ਼ਨ ਜਿੰਨੀ ਵੀ ਹੈਗੀ ਹੈ ਉਹ ਦੂਰ ਹੋ ਜੂਗੀ। ਤਾਂ ਦੇਖੋ, ਇਹ ਵੀਡੀਓ ਜੋ ਮੈਂ ਬਣਾਉਣੀ ਹੁੰਨੀ ਆ, ਇਹ ਮੈਨੂੰ ਅਕਸਰ ਭੈਣ ਭਰਾ ਜੋ ਕਮੈਂਟ ਕਰਦੇ ਨੇ, ਮੈਂ ਉਸੇ ਤੇ ਹੀ ਬਣਾਉਣੀ ਹੁੰਨੀ ਆ। ਇਹ ਅੱਜ ਕੱਲ੍ਹ ਕਾਮਨ ਬਿਮਾਰੀ ਹੈ, ਜਿਵੇਂ ਹੁਣ ਆਪਾਂ ਏਸੀ ਚਲਾਉਣ ਲੱਗ ਜਾਂਗੇ। ਇਹ ਭੈਣ ਭਰਾ ਨਾ ਇਸ ਤਰੀਕੇ ਦੇ ਨੇ, ਜਿਵੇਂ ਕਿ ਵਿਚਾਰੇ ਪੱਖੇ ਦੇ ਨੀਚੇ ਬੈਠਦੇ ਨੇ ਜਾਂ ਏਸੀ ਦੇ ਵਿੱਚ ਬੈਠਦੇ ਨੇ, ਤਾਂ ਉਹਨਾਂ ਨੂੰ ਨਾ ਥੋੜੀ ਜਿਹੀ ਚੀਜ਼ ਦੇ ਨਾਲ ਛਿੱਕਾਂ ਲੱਗ ਜਾਂਦੀਆਂ ਨੇ, ਇਨਫੈਕਸ਼ਨ ਹੋ ਜਾਂਦਾ ਜਾਂ ਧੂੜ ਮਿੱਟੀ ਤੋਂ ਵੀ ਇਨਫੈਕਸ਼ਨ ਹੁੰਦੀ ਹੈ। ਤਾਂ ਤੁਸੀਂ ਜਿਹੜਾ ਮੈਂ ਇਹ ਕਾੜਾ ਦੱਸਿਆ ਨਾ, ਦੇਖੋ ਮੈਂ ਨਾਰਮਲ ਵੀ ਪੀ ਲੈਂਦੀ ਆ, ਇਹ ਨਹੀਂ ਹੈਗਾ ਵੀ ਇਹ ਕੋਈ ਹਨਾ ਆਪਾਂ ਨੂੰ ਖਰਾਬ ਚੀਜ਼ ਹੈ। ਇਹ ਤੁਹਾਡੀ ਬਾਡੀ ਨੂੰ ਨਾ ਐਨਰਜੀ ਦੇਊਗੀ, ਤੁਹਾਡੀ ਬਾਡੀ ਦੇ ਵਿੱਚ ਜੰਮੀ ਹੋਈ ਜਿੰਨੀ ਵੀ ਗੰਦਗੀ ਹੈ ਸਾਰੀ ਨੂੰ ਬਾਹਰ ਕੱਢੂਗੀ ਤੇ ਤੁਹਾਡੀ ਜਿਹੜੀ ਨਜ਼ਲਾ, ਜ਼ੁਕਾਮ, ਬੁਖਾਰ ਜੋ ਵੀ ਹੈ ਨਾ, ਉਹ ਚੀਜ਼ ਬਿਲਕੁਲ ਠੀਕ ਹੋ ਜੂਗੀ। ਦੇਖੋ, ਇਦਾਂ ਦੀਆਂ ਤੁਸੀਂ ਚੀਜ਼ਾਂ ਨੂੰ ਅਗਰ ਵਰਤੋਗੇ ਤਾਂ ਤੁਹਾਨੂੰ ਫਾਇਦਾ ਵੀ ਹੋਵੇਗਾ, ਤੁਹਾਡਾ ਪੈਸਾ ਵੀ ਬਚੇਗਾ। ਤਾਂ ਵੀਡੀਓ ਚੰਗੀ ਲੱਗੀ ਤਾਂ ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰਨਾ ਤੇ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰ ਲੈਣਾ। ਤੇ ਮਿਲਾਂਗੇ ਆਪਾਂ ਹੁਣ ਅਗਲੀ ਵੀਡੀਓ ਦੇ ਵਿੱਚ, ਉਦੋਂ ਤੱਕ ਲਈ ਸਾਰੇ ਭੈਣ ਭਰਾਵਾਂ ਨੂੰ ਮੇਰੇ ਵੱਲੋਂ ਸਤਿ ਸ੍ਰੀ ਅਕਾਲ।